ਨਹੀਂ, ਉਹ ਕਹਿੰਦੇ ਬੀਐਲਓ ਨੇ ਕਿਹਾ ਸੀ।
ਦੇ ਕੌਰ ਬੰਦਿਆਂ ਦੇ ਸਿੰਘ ਜੇ ਪਿੱਛੇ ਲੱਗਿਆ ਹੋਊਗਾ ਤਾਂ ਉਹਨੂੰ ਪਤਾ ਨਹੀਂ ਫਿਰ ਉਹ ਗਲਤ ਕਹਿ ਰਿਹਾ ਵੀ ਉਹਨੇ ਗਲਤ ਕਿਹਾ।
ਤੁਹਾਡੀ ਗੱਲ ਸਾਨੂੰ ਤਾਂ ਮੈਂ ਉਹ ਤਾਂ ਮੈਨੂੰ ਵੀ ਪਤਾ ਵੀ ਨਹੀਂ ਬਣਦੀ ਵੀ ਸਿੰਘ ਦਾ ਸਿੰਘ ਹੀ ਹੈ, ਵੀ ਜਿਹੜਾ ਮਰਦ ਹੈ ਉਹ ਤਾਂ ਸਿੰਘ ਹੋਣਾ ਚਾਹੀਦਾ ਤੇ ਜਿਹੜਾ ਵੀ ਸਰਦਾਰ ਹੀ ਹੋਣਾ ਚਾਹੀਦਾ ਹੈ।
ਹਾਂ,
ਉਹਦਾ ਉਹਦਾ ਬਾਹਰ ਜਿਹੜੀ ਲੇਡੀ ਦੀ ਵੋਟ ਹੈ ਜਿਵੇਂ।
ਜਿਹੜੀ ਤੁਹਾਡੀ ਮੀਟਿੰਗ ਦਾ ਕੀ ਮਕਸਦ ਤੁਹਾਡਾ ਜੀ?
ਸੋ ਅੱਜ ਦੀ ਜਿਹੜੀ ਸਾਡੀ ਇੱਥੇ ਮੂਣਕ ਵਿਖੇ ਮੀਟਿੰਗ ਰੱਖੀ ਹੈ, ਉਹਦੇ ਵਿੱਚ ਇੱਕ ਤਾਂ ਸਾਡੇ ਸਰਕਲ ਜਥੇਦਾਰ ਸਾਰੇ ਬੁਲਾਏ ਗਏ ਨੇ ਤੇ ਉਹਦੇ ਉੱਤੇ ਸਾਡੇ ਜਿਹੜੇ ਜ਼ਿਲ੍ਹੇ ਦੇ ਅਹੁਦੇਦਾਰ ਅਸੀਂ ਨਿਯੁਕਤ ਕੀਤੇ ਗਏ ਨੇ, ਉਹਨਾਂ ਸਾਰਿਆਂ ਦੀ ਮੀਟਿੰਗ ਬੁਲਾਈ ਗਈ ਹੈ। ਸੋ ਅੱਜ ਅਸੀਂ ਸਾਰੀ ਇਹ ਮੀਟਿੰਗ ਦਾ ਮਿਲਾਉਣ ਦਾ ਮਕਸਦ ਇਹ ਹੈ ਕਿ ਸਾਰਿਆਂ ਨੂੰ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਹੈ ਕਿ ਸਾਡੀ ਜਿਹੜੀ ਜਥੇਬੰਦੀ ਨੂੰ ਹਰ ਪਿੰਡ ਪੱਧਰ ਤੇ ਇਹਨੂੰ ਮਜ਼ਬੂਤ ਕਰਨਾ ਹੈ ਔਰ ਪਿੰਡ ਪੱਧਰ ਤੇ ਅਸੀਂ ਆਪਣੀ ਜਥੇਬੰਦੀ ਕਾਇਮ ਕਰਨੀ ਹੈ। ਉਹ ਸਾਰੀ ਵਿਚਾਰ ਕਰਨ ਵਾਸਤੇ ਸਾਡੇ ਮੁਖੀ ਬੰਦੇ ਜਿਹੜੇ ਆਏ ਨੇ ਅੱਜ ਸਾਰੇ, ਉਹ ਇੱਥੇ ਆਏ ਨੇ। ਇਸੇ ਤਰ੍ਹਾਂ ਸਾਡੇ ਮੂਣਕ ਦੇ ਸ਼ਹਿਰੀ ਪ੍ਰਧਾਨ ਬਖੋਰਾ ਸਾਹਿਬ ਬੈਠੇ ਨੇ, ਇਹ ਵੀ ਆਏ ਨੇ। ਅਸੀਂ ਹਰ ਵਾਰਡ ਪੱਧਰ ਤੇ ਵੀ ਆਪਣੀ ਜਿਹੜੀ ਹੈ ਜਥੇਬੰਦੀ ਮਜ਼ਬੂਤ ਕਰਨੀ ਹੈ, ਪਿੰਡ ਪੱਧਰ ਤੇ ਵੀ ਮਜ਼ਬੂਤ ਕਰਨੀ ਹੈ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪਾਰਲੀਮੈਂਟ ਦੀ ਚੋਣਾਂ ਨੇ, ਉਹਦੀਆਂ ਤਿਆਰੀਆਂ ਹੁਣ ਤੋਂ ਹੀ ਅਸੀਂ ਜਿਹੜੀਆਂ ਆਰੰਭ ਕਰਨੀਆਂ ਨੇ ਤਾਂ ਕਿ ਇਹ ਇੱਕ ਬੜੀ ਮਜ਼ਬੂਤੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਚੰਗਾ ਰਿਜ਼ਲਟ ਜਿਹੜਾ ਲਹਿਰੇ ਹਲਕੇ ਤੋਂ ਦੇ ਸਕੀਏ। ਨੰਬਰ ਦੋ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਔਰ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਆਰੰਭ ਕੀਤੀ ਹੋਈ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ, ਉਹ ਰੋਜ਼ਾਨਾ ਦੋ ਹਲਕੇ ਆਪਣੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਕੱਢਦੇ ਨੇ। ਉਹਦੇ ਤਹਿਤ ਵੀ ਜਲਦੀ ਜਦੋਂ ਵੀ ਸਾਨੂੰ ਟਾਈਮ ਮਿਲਿਆ ਇੱਧਰ ਪੰਜਾਬ ਬਚਾਓ ਯਾਤਰਾ ਦਾ, ਉਹ ਸਾਨੂੰ ਦੇਣਗੇ। ਉਹਦੇ ਸੰਬੰਧੀ ਵੀ ਅੱਜ ਅਸੀਂ ਜਿਹੜੀ ਹੈ ਸਾਰੀ ਵਿਚਾਰ ਵਟਾਂਦਰਾ ਕਰ ਰਹੇ ਹਾਂ ਕਿ ਉਹਦਾ ਉਹਨਾਂ ਦਾ ਰੂਟ ਬਣਾਉਣਾ, ਕਿੱਥੋਂ ਦੀ ਜਾਣਾ, ਕਿਵੇਂ ਕਰਨਾ ਸਾਰਾ, ਉਹ ਵੀ ਅਸੀਂ ਅੱਜ ਵਿਚਾਰ ਵਟਾਂਦਰਾ ਕਰਾਂਗੇ। ਤਾਂ ਆਉਣ ਵਾਲੇ ਸਮੇਂ 'ਚ ਵਿੱਚ ਸਾਰੇ ਰਲ ਕੇ ਅਸੀਂ ਪਿੰਡ ਪਿੰਡ ਜਾ ਕੇ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਸਾਰੀ ਇਹ ਮੀਟਿੰਗ ਬੁਲਾਈ ਹੈ।
ਲੋਕ ਸਭਾ ਦੀ ਚੋਣ ਆਪਣਾ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਚੋਣ ਅ, ਲੋਕ ਸਭਾ ਦੀ ਚੋਣਾਂ ਦੇ ਬਾਰੇ।
ਸਾਡੇ ਲੋਕ ਸਭਾ ਚੋਣਾਂ ਵਿੱਚ ਜਿਹੜਾ ਸਾਡਾ ਦੇਖੋ ਅਲਾਇੰਸ ਹੈ, ਉਹ ਬਹੁਜਨ ਸਮਾਜ ਪਾਰਟੀ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਚੱਲ ਰਿਹਾ। ਪਹਿਲਾਂ ਅਸੀਂ ਅਸੈਂਬਲੀ ਵੀ ਇਕੱਠੀਆਂ ਲੜੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਾਰਲੀਮੈਂਟ ਹੈ ਉਹ ਵੀ ਦੋਨੇ ਪਾਰਟੀਆਂ ਇਕੱਠੀਆਂ ਲੜਨਗੀਆਂ। ਦੋਨਾਂ ਦਾ ਜਿਹੜਾ ਸਾਡਾ ਅਲਾਇੰਸ ਹੈ ਬੜਾ ਮਜ਼ਬੂਤ ਹੈ ਔਰ ਦੋਨੇ ਪਾਰਟੀਆਂ ਰਲ ਕੇ ਜਿਹੜੀ ਹੈ ਅਸੀਂ ਪਾਰਲੀਮੈਂਟ ਚੋਣਾਂ ਲੜ ਕੇ ਜਿਹੜੇ ਚੰਗੇ ਰਿਜ਼ਲਟ ਜਿਹੜੇ ਨੇ ਪੰਜਾਬ ਵਿੱਚ ਤੁਸੀਂ ਦੇਖੋਗੇ ਸਾਡੇ ਇਹ ਆਉਣਗੇ, ਸਾਡੇ ਕੈਂਡੀਡੇਟ ਵੱਧ ਤੋਂ ਵੱਧ ਕੈਂਡੀਡੇਟ ਸਾਡੇ ਜਿੱਤਣਗੇ।
ਢੀਂਡਸਾ ਪਰਿਵਾਰ ਜਿਹੜਾ ਵਾਪਸੀ ਆ ਸਕਦਾ ਅਕਾਲੀ ਦਲ 'ਚ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਨੇ ਇਹ ਜਿੱਥੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਮਾਫੀ ਮੰਗੀ ਹੈ, ਜੇ ਪਿਛਲੇ ਜੋ ਵੀ ਗਲਤੀਆਂ ਹੋਈਆਂ ਨੇ, ਜੋ ਵੀ ਹੈ, ਨਾਲ ਦੀ ਨਾਲ ਉਹਨਾਂ ਨੇ ਅਪੀਲ ਵੀ ਕੀਤੀ ਹੈ ਵੱਖ-ਵੱਖ ਜਿਹੜੇ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਗਏ ਨੇ ਜਾਂ ਵੱਖ ਅਕਾਲੀ ਦਲ ਬਣੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਸਾਰੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲੋ ਤਾਂ ਕਿ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ, ਕਿਉਂਕਿ ਇੱਕੋ ਇੱਕ ਖੇਤਰੀ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੇ ਪੰਜਾਬ ਵਾਸਤੇ ਸੋਚ ਸਕਦੀ ਹੈ, ਪੰਜਾਬ ਦੇ ਮਸਲਿਆਂ ਵਾਸਤੇ ਇਹ ਗੱਲ ਕਰ ਸਕਦੀ ਹੈ, ਜੱਦੋ-ਜਹਿਦ ਕਰ ਸਕਦੀ ਹੈ। ਬਾਕੀ ਪਾਰਟੀਆਂ ਤਾਂ ਜਿਹੜੀਆਂ ਨੇ ਉਹ ਸਾਰੇ ਸੈਂਟਰ 'ਚੋਂ ਚੱਲਦੀਆਂ ਨੇ ਔਰ ਰਿਮੋਟ ਕੰਟਰੋਲ ਜਿਹੜਾ ਉਹਨਾਂ ਦਾ ਸੈਂਟਰ ਦੇ ਵਿੱਚ ਹੀ ਹੁੰਦਾ, ਭਾਵੇਂ ਬੀਜੇਪੀ ਹੈ, ਕਾਂਗਰਸ ਹੈ, ਆਮ ਪਾਰਟੀ ਹੈ। ਸੋ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਸਾਡੀ ਖੇਤਰੀ ਪਾਰਟੀ ਹੈ ਔਰ ਪੰਜਾਬ ਵਾਸਤੇ ਜਿਹੜੀ ਜਿਹੜੇ ਕੰਮ ਕਰ ਸਕਦੀ ਹੈ।
ਬਾਰਾਂ ਫਰਵਰੀ ਨੂੰ ਇਨਕੇ ਕਿਸਾਨ ਅੰਦੋਲਨ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਜੋ ਕਿਸਾਨਾਂ ਦੇ ਆਪਣੇ ਮਸਲੇ ਨੇ, ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਆ। ਜਿਹੜਾ ਵੀ ਉਹਨਾਂ ਦੇ ਮਸਲੇ ਨੇ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਹਮੇਸ਼ਾ ਖੜਾ ਹੈਗਾ, ਉਹਨਾਂ ਦੀ ਹਮਾਇਤ ਕਰਦਾ ਜਿਹੜੇ ਵੀ ਕਿਸਾਨੀ ਮਸਲੇ ਨੇ।
ਸਿੱਧੂ ਭਾਨੇ ਬਾਰੇ ਤੁਸੀਂ ਕੀ ਕਹੋਗੇ? ਸਿੱਧੂ ਭਾਨੇ ਬਾਰੇ?
ਦੇਖੋ, ਬਹੁਤ ਮਾੜੀ ਗੱਲ ਹੈ। ਦੇਖੋ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਜੇ ਕੋਈ ਕਿਸੇ ਦੇ ਖਿਲਾਫ ਬੋਲਦਾ ਹੈ, ਇਹੀ ਭਗਵੰਤ ਮਾਨ ਪਹਿਲਾਂ ਕਹਿ ਰਿਹਾ ਸੀ, ਇਹ ਕਹਿੰਦਾ ਹੁੰਦਾ ਸੀ ਵੀ ਤੁਸੀਂ ਆਪਣੇ ਲੀਡਰਾਂ ਨੂੰ ਜਦੋਂ ਪਿੰਡਾਂ ਵਿੱਚ ਜਾਓਗੇ ਜਾਂ ਇੱਥੇ ਕਰਕੇ ਉਹਨੂੰ ਉਹਨੂੰ ਪੁੱਛੋ, ਜਵਾਬ ਮੰਗੋ, ਕੁਐਸਚਨ ਮੰਗੋ। ਜੇ ਅੱਜ ਕੋਈ ਉਹਦੇ ਖਿਲਾਫ ਕੋਈ ਬੋਲਦਾ ਹੈ ਤਾਂ ਉਹਨੂੰ ਫੜ ਕੇ ਉਹਦੇ ਕੇਸ ਬਣਾਏ ਜਾਂਦੇ ਨੇ। ਹੁਣ ਭਾਨਾ ਸਿੱਧੂ ਦੇ ਚਾਰ ਪੰਜ ਕੇਸ ਬਣਾਤੇ। ਉਹ ਇਸ ਤਰ੍ਹਾਂ ਨਹੀਂ, ਸਹਿਣਸ਼ੀਲਤਾ ਹੋਣੀ ਚਾਹੀਦੀ ਹੈ ਲੀਡਰ ਦੇ ਵਿੱਚ। ਜੇ ਕੋਈ ਆਪੋਜੀਸ਼ਨ ਹੈ, ਉਹਦੇ ਖਿਲਾਫ ਬੋਲਦਾ, ਉਹ ਤਾਂ ਆਪੋਜੀਸ਼ਨ ਦਾ ਕੰਮ ਮਤਲਬ ਹੀ ਬਾਹਰ ਬੋਲਣ ਦਾ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਬਦਲਾਖੋਰੀ ਭਾਵਨਾ ਦੇ ਨਾਲ ਕਿਸੇ ਦੇ ਉੱਤੇ ਨਹੀਂ ਕੇਸ ਬਣਾਉਣੇ ਚਾਹੀਦੇ।